ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ ਤੂੰ, ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚੋਂ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ। ਉਹਦੇ ਪਿੰਡ ਜਾਣ ਨੂੰ ਸਵਾਈ ਜੋੜੀ ਜੁੱਤੀਆਂ ਦੀ, ਪੈਰਾਂ ਵਿੱਚ ਲਵਾਂ ਕਿੰਜ ਪਾ ਵੇ। ਉਹਦੇ ਪਿੰਡ ਜਾਣਾ ਅਸੀਂ ਨੰਗੇ ਨੰਗੇ ਪੈਰੀਂ, ਫੁੱਲਾਂ ਜਿਹੇ ਰੋੜਿਆਂ ਦਾ ਚਾਅ ਵੇ। ਉਹਦੇ ਪਿੰਡ ਤਾਰਿਆ ਵੇ ਦੂਧੀਆਂ ਪਹਾੜੀਆਂ ਦੀ, ਕੋਠਿਆਂ ਤੋਂ ਪੈਂਦੀ ਝਲਕਾਰ ਵੇ। ਉਹਦੇ ਪਿੰਡ ਤਾਰਿਆ ਫ਼ਕੀਰ ਜਿਹੜੇ ਭੌਂਦੇ ਰਹਿੰਦੇ, ਮੋਰਾਂ ਵਾਲੀ ਬਗਲੀ ਦੇ ਯਾਰ ਵੇ। ਮੌਸਮਾਂ ਦੇ ਪਿੰਡੇ ਉੱਤੇ ਮਲਿਆ ਏ ਲੇਪ ਕੀਹਨੇ, ਜੰਗਲੀ ਅਨਾਰਾਂ ਨੂੰ ਨਿਚੋੜ ਕੇ। ਉਹਦੇ ਪਿੰਡ ਆਉਂਦੀਆਂ ਨਾਰੰਗੀ ਬੱਦਲ ਲੋਟੀਆਂ ਵੇ, ਤੁਰਦੀਆਂ ਪੱਬਾਂ ਨੂੰ ਮਰੋੜ ਕੇ। ਉਹਦੇ ਪਿੰਡ ਵਾਸਨਾ ਨੂੰ ਚੁੰਨੀਆਂ ਨਾ ਬੰਨ੍ਹ ਬੰਨ੍ਹ, ਨੱਚਦੀਆਂ ਧੀਆਂ ਵੇ ਧਿਆਣੀਆਂ। ਉਹਦੇ ਪਿੰਡ ਤਾਰਿਆ ਵੇ ਅੱਕ ਵੀ ਗੁਲਾਬ ਲੱਗੇ, ਬੂਈਆਂ ਜਿਵੇਂ ਰਾਤ ਦੀਆਂ ਰਾਣੀਆਂ। ਤਾਰਿਆ ਵੇ ਗੰਨਿਆਂ ਦੇ ਪੱਤਰਾਂ ਦੇ ਨਾਲ ਜਦੋਂ ਖਹਿੰਦੀਆਂ ਹਵਾਵਾਂ ਸ਼ਾਮ ਰੰਗੀਆਂ, ਉਦੋਂ ਸਾਡਾ ਚਿੱਤ ਕਰੇ ਉਹਦੇ ਪਿੰਡ ਮੁੱਕਣੇ ਨੂੰ, ਐਸੀਆਂ ਵੇ ਮੌਤਾਂ ਲੱਖ ਚੰਗੀਆਂ। ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ ਤੂੰ, ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚੋਂ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ।